ਪਤਾ ਮੈਨੂੰ ਸਾਰਾ ਲੱਗ ਗਿਆ ਗੱਲ ਦਾ, ਢਾਈ ਲੱਖ ਦੀ ਬੱਕਰੀ ਵਿਕੀ ਹੈ ਅੱਜ ਬਾਈ ਸੋਨੂ ਦੀ।
ਹਾਂਜੀ,
ਵਧਾਈਆਂ ਜੀ, ਸਾਰੇ ਮੁਲਕ ਨੇ ਵਧਾਈਆਂ ਦਿੱਤੀਆਂ। ਬੱਕਰੀ ਦਾ ਪਿੱਠਾ ਪੁੱਠਾ ਵੀ ਭਾਰੀ ਹੈ, ਚਮਕਦਾਰ ਹੈ ਤੇ ਮਾੜੀ ਮਾੜੀ ਸਿੰਗੀ ਵੀ ਇਹਦੀ ਚੱਕਵੀਂ ਹੈ ਤੇ ਸਿੰਗੀ ਵੀ ਬਹੁਤ ਵਧੀਆ ਪਤਲੀ ਸਿੰਗੀ ਹੈ ਤੇ ਕੰਨ ਵੀ ਬਹੁਤ ਹੈ, ਨਕੌੜ ਵੀ ਬਹੁਤ ਹੈ ਜੀ। ਬੀਟਲ ਹੈ, ਬੀਟਲ ਦੇ ਵਿੱਚ ਖੂਬੀਆਂ ਬਹੁਤ ਨੇ ਓਏ।
ਸਹੀ ਗੱਲ।
ਅਸਲੀ ਬੀਟਲ ਇਹ ਹੈ, ਪਿਓਰ ਚਮਕਮਾ ਪਿੰਡਾ ਚੌਂਕਣਾ ਸਰਦਾਰ ਜੀ। ਆਹ ਦੇਖ ਲਓ, ਝੱਗ ਵਰਗਾ, ਕੋਈ ਤੇਲ ਨਹੀਂ ਲਾਇਆ ਹੋਇਆ। ਉੱਲੀ ਪੁੱਲੀ ਨੂੰ ਟੜ ਜੇ ਪਿੰਡ ਵਾਲੇ ਨੂੰ ਕਹਿੰਦੇ ਨੇ ਜੀ ਇਹ ਬੀਟਲਾਂ ਤੇ ਕੰਮ ਕਰੋ। ਉਹ ਬੀਟਲਾਂ ਦੇ ਵਿੱਚ ਖੂਬੀਆਂ ਕਈ ਨੇ ਤਿੰਨ। ਲਾਲ ਅੱਖ ਦੀ ਸਾਡੇ ਬਾਬਾ ਮਹਿੰਗਾ ਜੀ ਪਾਕਿਸਤਾਨ ਵਾਲਿਆਂ ਨੂੰ ਦੁਆ ਸਲਾਮ ਕਰਦੇ ਆ, ਜੋ ਕਿ ਉਹਨਾਂ ਨੂੰ ਸਲਾਮ ਅਲੈਕਮ।
ਸਲਾਮ ਅਲੈਕੁਮ ਸਾਰਿਆਂ ਨੂੰ।
ਅਸਲਮ ਸਾਹਿਬ ਗੁੱਜਰ ਸਾਹਿਬ ਜੀ, ਜਿਨ੍ਹਾਂ ਨੇ ਵਿਰਸਾ ਸਾਂਭ ਕੇ ਰੱਖਿਆ ਬੱਕਰੀਆਂ ਦਾ ਸਾਡੇ ਪਾਕਿਸਤਾਨ ਦੇ ਵਿੱਚ। ਇੱਕ ਨੰਬਰ ਬੱਕਰੀ, ਓਕੇ ਦੀ ਰਿਪੋਰਟ ਹੈ ਤੇ ਬੱਕਰੀ 'ਚ ਕੋਈ ਵੀ ਨਹੀਂ ਅੱਜ ਖੋਟ ਹੈ।
ਧੰਨਵਾਦ ਜੀ,
ਤੇ ਸੋਨੂ ਨੂੰ ਮੇਰੇ ਵੱਲੋਂ ਵੀ ਸਪੋਰਟ ਹੈ।
ਧੰਨਵਾਦ ਜੀ।
ਧੰਨਵਾਦ। ਕੰਨਾਂ ਦੇ ਝੜ ਗਏ ਕੀੜੇ ਤੇ ਡਾਲੇ ਮੰਡੀ ਵਿੱਚ ਪੀੜੇ। ਬਹਿ ਜਾਂਦਾ ਅਗਲਾ ਢਿੱਲਾ ਜਿਹਾ ਹੋ ਕੇ। ਬਾਈ ਜੇ ਕੰਮ ਕਰਨਾ ਬਰੀਡ ਤੇ ਕਰੋ, ਅੰਨ੍ਹੀਆਂ ਜਿਹਾਂ ਦੇ ਮੇਮਨੇ ਲੈ ਲਓ, ਚਾਹੇ ਚਾਰ ਲੈ ਕੇ ਪਾਲ ਲਓ, ਇੱਕ ਛੱਡ ਲਓ ਬੋਕ, ਉੱਥੋਂ ਚਲਾਓ।
ਸਹੀ ਗੱਲ ਹੈ,
ਪਸ਼ੂਆਂ ਦੇ ਹੱਡ ਵਿਕਦੇ ਬੰਦਿਆ, ਕੰਮ ਨਾ ਕਿਸੇ ਤੇਰਾ ਚੰਮ ਆਇਆ, ਸਾਡਾ ਕਿਸੇ ਕੰਮ ਚੰਮ ਨਹੀਂ ਆਉਣਾ।
ਸਹੀ ਗੱਲ ਹੈ,
ਪਸ਼ੂਆਂ ਦੇ ਹੱਡ ਵਿਕਦੇ, ਤੇਰਾ ਕੰਮ ਨਹੀਂ ਕਿਸੇ ਉਹ ਚੰਮ ਆਉਣਾ।
ਸਹੀ ਗੱਲ ਹੈ।
ਸਿਆਲ ਬੱਕਰੀਆਂ ਕੱਢ ਕੇ ਹਟੀਆਂ ਨੇ, ਇੱਕ ਵੀ ਬੱਕਰੀ ਕੋਈ ਵੀ ਲਿੱਸੀ ਕਹਿਣ ਨੂੰ ਥੋਂ ਨਹੀਂ।
ਸੱਜਰ ਸੂਈਆਂ ਹੋਈਆਂ ਬੱਕਰੀਆਂ ਵੀਰੇ ਆਪਣੀਆਂ।
ਮੋਰ ਤੋਂ ਲੈ ਕੇ ਛੇਕੜ ਤੱਕ, ਮੂਹਰੋਂ ਲੈ ਕੇ ਪਿੱਛੇ ਤੱਕ ਤੁਰਦੀ ਟੰਡੀ ਐਨ ਵਧੀਆ ਕਰਾਉਂਦੀ ਐ। ਕਿਉਂ ਮੇਰੀ ਸੋਨੂ ਨੇ ਕਦੇ ਮਾੜੀ ਨਹੀਂ ਕਰੀ, ਬਚਾਉਂਦਾ ਰਿਹਾ ਵੀ ਤੇਰੇ ਨਾਲ ਖੜੇ ਆ, ਡਰੀ ਨਾ ਰਾਜੂ।
ਆਪਾਂ ਯਾਰ ਕਦੇ ਕਿਸੇ ਦੀ ਮਾੜੀ ਕਰਦੇ ਨਹੀਂ ਬਾਈ।
ਕਰਨ ਵਾਲਾ ਕਰ ਵੀ ਗਿਆ, ਵੀਡੀਓ 'ਚ ਵੀ ਕਹਿਣਾ ਡਰਦਾ ਨਹੀਂ, ਕਰਨ ਵਾਲਾ ਕਰ ਵੀ ਗਿਆ।
ਕੋਈ ਗੱਲ ਨੀ, ਕੋਈ ਗੱਲ
ਪਰ ਮੈਂ ਹੁਣ ਕੁਛ ਨਹੀਂ ਕਹਿੰਦਾ, ਬਸ ਅੱਜ ਛੱਡਤਾ, ਉਹ ਟਾਈਮ ਚਲਿਆ ਗਿਆ।
ਕਿਉਂ ਆਪ ਹੀ ਰੱਬ ਮਾਰ ਦਿੰਦਾ।
ਹਾਂ, ਮਾਰੇ ਨਾ ਕਰਤਾਰ ਕੁਰੇ, ਕਿਸੇ ਦੇ ਮਾਰਿਆ ਨਾ ਰਾਜੂ ਮਰਦਾ।
ਬਿਲਕੁਲ
ਇਹ ਹੈ ਸਾਡਾ ਰਾਂਝਾ, ਦਿਲ ਕਰਦਾ ਰੋਜ਼ ਸੋਨੂ ਦੇ ਨਾਲ ਸਾਂਝਾ।
ਬਿਲਕੁਲ ਜੀ,
ਫੇਰ ਦਾ ਤੜਕੀ ਉੱਠ ਕੇ ਬਾੜੇ ਦੇ ਵਿੱਚ ਮਾਂਜਾ,
ਬਿਲਕੁਲ ਜੀ,
ਭਰਦਾ ਦੁੱਧ ਬੱਕਰੀਆਂ ਦਾ ਭਾਂਡਾ।
ਬਿਲਕੁਲ।
ਹਾਂ ਜੀ, ਦੁਆ ਸਲਾਮ ਕਰਦੇ ਆ ਆਪਾਂ ਸਾਡੇ ਜੋ ਕਿ ਸਟਾਰ ਕਾਰ ਫਕੀਰ ਦੇ ਮੁੰਡੇ ਪਸੌੜੀਏ ਦੇ ਪੁਰਾਣੇ ਸਟਾਰ ਤੇ ਵਧੀਆ ਬੱਕਰੀਆਂ ਦੇ ਪੂਰੇ ਹੁਨਰ। ਉਰੇ ਆ ਜਾਓ ਜੀ ਸਕੂਰ ਜੀ। ਤੇ ਉਹਨਾਂ ਦੀਆਂ ਦੁਆ ਸਲਾਮਾਂ ਸਾਨੂੰ ਲੱਗੀਆਂ ਹੋਈਆਂ ਨੇ। ਬਜ਼ੁਰਗ ਤੇ ਸਾਡੇ ਗੁਰੂਆਂ ਪੀਰਾਂ ਜੋ ਅਸੀਂ ਮੰਨਦੇ ਤੇ ਉਹਨਾਂ ਨੇ ਸਾਡੀ ਬੜੀ ਕਦਰ ਕਰੀ ਹੈ ਤੇ ਅਸੀਂ ਵੀ ਉਹਨਾਂ ਦੀ ਬਹੁਤ ਕਰੀ ਹੈ। ਜਿੰਨੀ ਕੁ ਸਾਤੋਂ ਨਿਭੀ ਉਨੀ ਕੁ ਨਿਭਾਈ ਹੈ। ਇਹਨਾਂ ਦੀਆਂ ਗੱਲਾਂ ਬਾਤਾਂ 'ਚ ਇਹਨਾਂ ਦੀਆਂ ਬੱਕਰੀਆਂ ਬਾਰੇ ਦੱਸਦੇ ਹਾਂ। ਆਹ ਬਾਈ ਸਕੂਰ ਦਾ ਮੁੰਡਾ ਸਾਡਾ ਸੋਨੂ ਪਸੌੜੀਆ, ਜਿਨ੍ਹਾਂ ਨੂੰ ਕਿ ਸਾਰੇ ਪੰਜਾਬ ਰੰਗਲੇ 'ਚ ਕੌਣ ਨਹੀਂ ਜਾਣਦਾ, ਕਿਉਂਕਿ ਵੀਰਾਂ ਦਾ ਚੈਨਲ ਵੀ ਚੱਲਦਾ ਤੇ ਬਾਈ ਦਾ ਨਾਮ ਵੀ ਬਹੁਤ ਬਣਿਆ ਹੈ। ਬਾਹਰ ਵੀ ਜਾ ਕੇ ਆਇਆ ਬਾਈ। ਬਾਈ ਨੇ ਬਾਹਰ ਜਾ ਕੇ ਆ ਕੇ ਧੰਦਾ ਆਪਦਾ ਬੱਕਰੀਆਂ ਤੇ ਹੀ ਕਰ ਲਿਆ ਵੀ ਬਾਹਰ ਕੁਛ ਨਹੀਂ ਹੈਗਾ। ਬਾਈ ਹੌਲੀ ਲਾਲੇ ਲਵੇ ਬੱਕਰੀਆਂ ਬਹੁਤ ਨੇ, ਮੈਂ ਜਾਣਦਾ, ਬਹੁਤੇ ਵੀਰ ਤਾਂ ਜਾਣਦੇ ਨਹੀਂ ਹੋਣੇ ਵੀ ਪਤਾ ਮੈਨੂੰ ਸਾਰਾ ਲੱਗ ਗਿਆ ਗੱਲ ਦਾ। ਢਾਈ ਲੱਖ ਦੀ ਬੱਕਰੀ ਵਿਕੀ ਹੈ ਅੱਜ ਬਾਈ ਸੋਨੂ ਦੀ।
ਹਾਂਜੀ,
ਵਧਾਈਆਂ ਜੀ, ਸਾਰੇ ਮੁਲਕ ਨੇ ਵਧਾਈਆਂ ਦਿੱਤੀਆਂ ਨੇ।
ਧੰਨਵਾਦ।
ਤੇ ਬਾਈ ਬਰੀਡਾਂ ਦੇ ਮੁੱਲ ਪੈਂਦੇ ਨੇ, ਔਤੀਆਂ ਨਪੁੱਤੀਆਂ ਦੇ ਮੁੱਲ ਨਹੀਂ ਪੈਂਦੇ।
ਬਿਲਕੁਲ ਜੀ,
ਤੇ ਬੋਲ ਵੀ ਜਵਾਬ ਦਿੰਦਾ ਜਾਂਦਾ, ਟਾਈਮ ਵੀ ਥੋੜੇ ਰਹਿ ਗਿਆ, ਕਿਉਂਕਿ ਰੋਜ਼ ਦਾ ਬੋਲ ਚੱਲਦਾ ਮੇਰਾ, ਕਲਾਕਾਰਾਂ ਨੂੰ ਵੀ ਨਹੀਂ ਇੰਨੀ ਤਾਂ ਉਹ ਜਿੰਨੀ ਮੈਨੂੰ ਆਫਰ ਹੈ, ਚੱਲਦਾ ਰੋਜ਼।
ਬਿਲਕੁਲ ਜੀ,
ਤੇ ਬਾਈ ਦੀ ਬੱਕਰੀ ਦਾ ਕੱਦ ਵਿੱਡ ਵੀ ਬਹੁਤ ਹੈ। ਮਹਾਰਾਜ ਅੱਲਾਹ ਤਾਲਾ ਇਹਨੂੰ ਪੂਰੀ ਚੜ੍ਹਦੀ ਕਲਾ 'ਚ ਰੱਖੇ, ਭਗਵਾਨ ਸੱਚੇ ਪਾਤਸ਼ਾਹ। ਤੇ ਬੱਕਰੀ ਦਿਖਾਉਂਦੇ ਆ, ਬੱਕਰੀ ਦਾ ਪਿੱਠਾ ਪੁੱਠਾ ਵੀ ਭਾਰੀ ਹੈ, ਚਮਕਦਾਰ ਹੈ ਤੇ ਮਾੜੀ ਮਾੜੀ ਸਿੰਗੀ ਵੀ ਇਹਦੀ ਚੱਕਵੀਂ ਹੈ ਤੇ ਸਿੰਗੀ ਵੀ ਬਹੁਤ ਵਧੀਆ ਪਤਲੀ ਸਿੰਗੀ ਹੈ ਤੇ ਕੰਨ ਵੀ ਬਹੁਤ ਹੈ, ਨਕੌੜ ਵੀ ਬਹੁਤ ਹੈ।
ਛੱਡ ਦੇ ਕਰ।
ਇਹ ਸਾਡੀਆਂ ਬੀਟਲਾਂ ਜਿਹੜੀਆਂ ਬਣਾਈਆਂ ਹੋਈਆਂ ਨੇ ਨਾ, ਸਾਤੋਂ ਸਿੱਖ ਕੇ ਪੜ੍ਹਿਆ ਲਿਖਿਆ ਜੱਜ ਬਣ ਕੇ ਕਹਿੰਦਾ। ਦੋ ਮਿੰਟ ਬਈ, ਆਲਾ ਸੋਨੂ ਵਰਗਾ ਮੈਂ ਹੋਰ ਤੇ ਨਹੀਂ ਜਾਂਦਾ, ਸਾਡੇ ਸੋਨੂ ਵਰਗਾ ਹੀ ਕਹਿੰਦਾ ਇਹ ਤਾਂ ਜੀ ਬੀਟਲ ਹੈ। ਬੀਟਲ ਦੇ ਵਿੱਚ ਖੂਬੀਆਂ ਬਹੁਤ ਨੇ ਓਏ, ਅਸਲੀ ਬੀਟਲ ਇਹ ਹੈ, ਪਿਓਰ ਚਮਕਮਾ ਪਿੰਡਾ ਚੌਂਕਣਾ ਸਰਦਾਰ ਜੀ।
ਸਹੀ ਗੱਲ,
ਆਹ ਦੇਖ ਲਓ, ਝੱਗ ਵਰਗਾ ਕੋਈ ਤੇਲ ਨਹੀਂ ਲਾਇਆ ਹੋਇਆ। ਉੱਲੀ ਪੁੱਲੀ ਨੂੰ ਟੜ ਜੇ ਪਿੰਡ ਵਾਲੇ ਨੂੰ ਕਹਿੰਦੇ ਨੇ ਜੀ ਇਹ ਬੀਟਲਾਂ ਤੇ ਕੰਮ ਕਰੋ। ਉਹ ਬੀਟਲਾਂ ਦੇ ਵਿੱਚ ਖੂਬੀਆਂ ਕਈ ਨੇ, ਤਿੰਨ ਰੰਗ ਦੀਆਂ ਬੀਟਲਾਂ ਨੇ ਖੂਬੀਆਂ, ਬਾਕੀ ਬੀਟਲ ਰੰਗਾਂ 'ਚ ਹੋਰ ਵੀ ਨੇ,
ਬਿਲਕੁਲ। ਕਾਲੀ ਕਾਲੀ, ਹਾਂਜੀ,
ਰੰਗਾਂ 'ਚ ਬੀਟਲਾਂ ਹੋਰ ਵੀ ਨੇ। ਕੰਨ ਦਾ ਵੀ ਕਦੇ ਤੁਸੀਂ ਉਹ ਨਾ ਕਰਿਓ ਵੀ ਕੰਨ ਛੋਟਾ ਹੈ ਜਾਂ ਅੱਖ ਕਾਲੀ ਹੈ, ਲਾਲ, ਸਭ ਕੁਝ ਚੱਲਦਾ। ਉਹ ਤਾਂ ਸਾਡਾ ਯੂਨੀਵਰਸਿਟੀ 'ਚ ਬੈਠ ਕੇ ਫੈਸਲਾ ਕਰਿਆ ਹੋਇਆ।
ਸਹੀ ਗੱਲ ਹੈ।
ਅੱਖ ਨੂੰ ਕੋਈ ਨਾ ਦੇਖਿਓ, ਇਹਨਾਂ ਦੀ ਚਮੜੀ ਦੇਖੋ।
ਆ ਲਾਲ ਅੱਖਾਂ ਦੀ ਹੈ ਜੀ, ਆ ਲਾਲ ਅੱਖ ਦੀ ਹੈ।
ਆਹ ਲਾਲ ਅੱਖ ਦੀ ਸਾਡੇ ਬਾਬਾ ਮਹਿੰਗਾ ਜੀ ਪਾਕਿਸਤਾਨ ਵਾਲਿਆਂ ਨੂੰ ਦੁਆ ਸਲਾਮ ਕਰਦੇ ਆ, ਜੋ ਕਿ ਉਹਨਾਂ ਨੂੰ ਸਲਾਮ ਅਲੈਕਮ ਅਸਲਮ ਸਾਹਿਬ ਗੁੱਜਰ ਸਾਹਿਬ ਜੀ, ਜਿਨ੍ਹਾਂ ਨੇ ਵਿਰਸਾ ਸਾਂਭ ਕੇ ਰੱਖਿਆ ਬੱਕਰੀਆਂ ਦਾ ਸਾਡੇ ਪਾਕਿਸਤਾਨ ਦੇ ਵਿੱਚ।
ਸਲਾਮ ਅਲੈਕੁਮ ਸਾਰਿਆਂ ਨੂੰ।
ਬੱਕਰੀ ਚੜਾਤੀ ਬੈਠ ਕੇ ਦੇ ਮੁੱਲ ਨੂੰ ਪੈ ਗਿਆ ਚਾਹ ਪੀਣ ਦਾ ਸਵਾਦ ਕੁੱਲ ਨੂੰ, ਤੇ ਉਹਨਾਂ ਨੂੰ ਸਵਾਦ ਲਾਮ ਕਰਦੇ ਆ ਅਸੀਂ।
ਸਹੀ ਗੱਲ।
ਆ ਜੀ ਬੀਟਲ, ਜਿਹਨੂੰ ਬੀਟਲ ਕਹਿੰਦੇ ਨੇ, ਕੱਲੇ ਬਾਈ ਇਹਨੂੰ ਮਾੜੀ ਜੀ ਪਰਾਂ ਕਰ, ਇਹ ਸਾਡੀ ਵੀਡੀਓ ਬਾਹਰ ਪਾਕਿਸਤਾਨ ਵੀ ਜਾਣੀ ਹੈ, ਪਰਾਂ ਨੂੰ ਕਰ ਮਾੜੀ ਜੀ।
ਕਰ ਲਾ ਪਰ ਇੱਧਰ ਹੋ ਜਾ।
ਆਹ ਦੇਖੋ ਜੀ ਪਸੌੜੀਏ ਫਕੀਰਾਂ ਦੀ ਬੱਕਰੀ ਕੀ ਨਹੀਂ ਹੈਗਾ। ਅੱਜ ਸਾਡੇ ਪੰਜਾਬ 'ਚ ਸਭ ਕੁਝ ਰੱਖਿਆ ਹੋਇਆ, ਤੁਹਾਨੂੰ ਬਾਹਰਲੇ ਮੁਲਕਾਂ ਵਾਲਿਆਂ ਨੂੰ ਅਸੀਂ ਸਾਰਿਆਂ ਨੂੰ ਦਿਖਾਉਣੀ ਚਾਹੁੰਦੇ ਹਾਂ। ਪਿੱਛੇ ਨੂੰ ਹਟ ਮੁੰਡਿਆ, ਤੋਰ ਕੇ ਲਿਆ ਉੱਥੋਂ ਗੇੜਾ ਦਵਾ ਕੇ, ਪਰੇ ਹੋ ਜਾ ਮੁੰਡਿਆ, ਮਰ ਜਾ ਵੀਡੀਓ 'ਚੋਂ। ਆਹ ਦੇਖੋ ਵੀਰੇ, ਬਾਈ ਸੋਨੂ ਦੀ ਬੱਕਰੀ, ਪਿੱਛੇ ਹਟ ਜਾ ਮੁੰਡਿਆ, ਉੱਥੇ ਵਗ ਜਾ, ਉਸੇ ਥਾਂ ਵਗ ਜਾ, ਉੱਥੇ ਵਗ ਜਾ, ਦੂਰੋਂ ਵੀਡੀਓ ਵਧੀਆ ਬਣੂਗੀ। ਦੇਖੋ ਜੀ ਵਧੀਆ, ਇੱਕ ਨੰਬਰ ਬੱਕਰੀ, ਓਕੇ ਦੀ ਰਿਪੋਰਟ ਹੈ ਤੇ ਬੱਕਰੀ 'ਚ ਕੋਈ ਵੀ ਨਹੀਂ ਅੱਜ ਖੋਟ ਹੈ, ਤੇ ਸੋਨੂ ਨੂੰ ਮੇਰੇ ਵੱਲੋਂ ਵੀ ਸਪੋਰਟ ਹੈ।
ਧੰਨਵਾਦ ਜੀ, ਧੰਨਵਾਦ ਜੀ।
ਧੰਨਵਾਦ ਹੈ ਜੀ, ਸਤਿ ਸ੍ਰੀ ਅਕਾਲ ਜੀ। ਉਹ ਮਹਾਰਾਜ ਦੀ ਸਪੋਰਟ ਹੈ ਮੇਰੇ ਤੇ। ਲਿਆਓ ਜੀ ਫੜ ਕੇ। ਯਾਰ ਰੱਬ ਦੀਆਂ ਦੁਆਵਾਂ ਨੇ ਮੇਰੇ ਤੇ, ਮਾਰਨ ਵਾਲੇ ਬਹੁਤ ਨੇ ਪਰ ਮਾਰੇ ਨਾ ਕਰਤਾਰ ਕੁੜੇ। ਹਾਂ ਆ ਜਾਓ ਬਈ, ਆ ਜਾਓ ਜੀ ਲਾਲੂ ਜੀ, ਆ ਜਾਓ ਰੇ, ਆ ਜਾਓ। ਇਹਨੂੰ ਛੱਡ ਦਿਓ ਉੱਥੇ।
ਆ ਜਾ
ਫਿਰ ਫੜਾਂਗੇ ਫੋਟੋ ਕਰਾਉਣ ਫੋਟੋ।
ਲਾਲ ਹੀ ਨੇ ਸਾਰੀਆਂ ਇਹਨਾਂ ਦੀਆਂ, ਸਾਰਿਆਂ ਲਾਲ ਹੀ।
ਆਹ ਦੇਖੋ ਜੀ, ਇਹ ਇਹਦੀ ਭੈਣ ਹੈ, ਇਹ ਥੋੜੀ ਜਿਹੀ ਹਜੇ ਟਾਈਮ ਘੱਟ ਲਊ, ਉਹ ਤਿਆਰ ਹੈ, ਇਹ ਥੋੜਾ ਜਿਹਾ ਟਾਈਮ ਲਊ।
ਛੱਡ ਦੇ, ਛੱਡ ਦੇ। ਹਾਂਜੀ ਹਾਂਜੀ, ਇਹ ਸਾਰੀਆਂ ਲਾਲ ਅੱਖਾਂ ਦੀਆਂ ਹੀ ਨੇ।
ਇਹ ਸਾਰੀਆਂ ਲਾਲ ਅੱਖਾਂ ਦੀਆਂ ਬਰੀਡਾਂ ਨੇ, ਇਹ ਬਰੀਡ ਤੇ ਕੰਮ ਕਰੋ। ਅਗਲਾ ਕਹਿੰਦਾ ਜੀ ਮੈਂ ਬਰੀਡ ਤੇ ਕੰਮ ਕਰਨਾ ਮੰਡੀ ਜਾ ਕੇ, ਰਾਜੂ ਬਾਈ ਵਧੀਆ ਬਲੱਡ ਲਾਈਨ ਦਵਾ ਦੇ। ਜਦ ਸੁਣਦਾ ਮੁੱਲ ਕੰਨਾਂ ਦੇ ਕੀੜੇ ਝੜ ਜਾਂਦੇ ਨੇ, ਕਾਲੇ ਵਰਗੇ ਦਾ ਮੁੱਲ ਸੁਣਦਾ ਜਦ, ਹੋਰ ਕੰਨਾਂ ਦੇ ਕੀੜੇ ਝੜਦੇ ਨੇ, ਕੰਨਾਂ ਦੇ ਝੜ ਕੇ ਕੀੜੇ ਤੇ ਡਾਲੇ ਮੰਡੀ ਵਿੱਚ ਪੀੜੇ, ਬਹਿ ਜਾਂਦਾ ਅਗਲਾ ਢਿੱਲਾ ਜਿਹਾ ਹੋ ਕੇ।
ਸਹੀ ਗੱਲ ਹੈ ਜੀ,
ਬਾਈ ਜੇ ਕੰਮ ਕਰਨਾ ਬਰੀਡ ਤੇ ਕਰੋ, ਅੰਨ੍ਹਾਂ ਦੇ ਮੇਮਨੇ ਲੈ ਲਓ, ਚਾਹੇ ਚਾਰ ਲੈ ਕੇ ਪਾਲ ਲਓ, ਇੱਕ ਛੱਡ ਲਓ ਬੋਕ, ਉੱਥੋਂ ਚਲਾਓ ਬਲੱਡ ਲਾਈਨ।
ਸਹੀ ਗੱਲ ਹੈ,
ਜਿਵੇਂ ਸ਼ੇਰ ਪਰੀਏ ਗੰਢੀ ਨੇ, ਸ਼ੇਰ ਪਰੀਆ ਗੰਢੀ, ਜਿਹਨੇ ਆਪਦੀ ਬਣਾਈ ਟੰਡੀ, ਉਹਨੇ ਕਰਾਈ ਅੱਜ ਪੰਜਾਬ ਦੇ ਵਿੱਚ ਝੰਡੀ।
ਸਹੀ ਗੱਲ, ਸਹੀ ਹੈ।
ਮੁੱਲ ਨਹੀਂ ਬੱਕਰੀ ਲਈ ਕਦੇ, ਇਹ ਹਕੀਕਤ ਹੈ ਸੱਚੀ। ਕਿਉਂ ਜੀ, ਗੱਲ ਨਹੀਂ ਮੇਰੀ ਕੱਚੀ। ਹੋਰ ਦਿਖਾਓ ਇੱਕ ਬੱਕਰੀ ਬਾਈ। ਇਹ ਦੋਏ ਭੈਣਾਂ ਨੇ ਜੀ, ਫਿਰ ਫੜ ਕੇ ਇਹਨਾਂ ਦੀ ਵੀਡੀਓ ਬਣਾਵਾਂਗੇ ਫੋਟੋ ਦੀ।
ਸ਼ੇਰੀ ਬੱਕਰੀ
ਹੈਂ ਜੀ, ਸਕੀਆਂ ਭੈਣਾਂ ਆਹ ਦੋਏ,
ਸ਼ੇਰੀ ਕੱਢ ਲਈ ਬਈ।
ਹਾਂ ਜੀ ਹਾਂ।
ਸੋਨੂ ਪਸੌੜੀਏ ਦੀਆਂ ਬੱਕਰੀਆਂ। ਅਗਲਾ ਕਹਿੰਦਾ ਸੋਨੂ ਹੈ।
ਇਹ ਰੰਗ ਚਿੱਟਾ ਜੀ, beetal ਚਾਹੇ।
ਇਹ ਚ- ਇਹ ਦੋ ਤਿੰਨ ਰੰਗਾਂ ਚ ਹੁੰਦੀਆਂ ਨੇ ਇਹ।
ਨਾ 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 ਜੀ, ਬੀਟਲ ਆ, ਬੀਟਲ ਵੀਰੇ।
ਇਹ ਵੀਰੇ ਚਾਹੇ ਰੰਗ ਚਿੱਟਾ ਹੀ ਹੈ, ਇਹ
ਲੈ
ਠੀਕ ਆ, ਆਹ ਬੀਟਲ ਤਾਂ ਹੈਗੀ।
ਪਿਓਰ ਬੀਟਲ ਹੈ, ਚਾਹੇ
ਇਹਦੀ ਮਾਂ ਸ਼ੇਰੀ
ਇਹ
ਰੰਗ ਚਿੱਟਾ ਹੀ,
ਦੀ।
ਮੈਂ ਕਿਹਾ ਊਂ ਰੰਗ ਤਿੰਨ ਦੋ ਤਿੰਨ ਹੁੰਦੇ ਨੇ ਇਹਨਾਂ ਦੇ ਬੀਟਲ ਦੇ।
ਰੰਗ ਤਾਂ ਬੀਟਲ 'ਚ ਸਾਰਾ ਹੀ ਹੈ।
ਹਾਂ,
ਠੀਕ ਆ ਜੀ।
ਇਹ ਅਸੀਂ ਦੇਖਦੇ ਹਾਂ ਸਨੱਖ
ਹਾਂ,
ਦੁੱਧ
ਤੇ ਮੋਟਾ ਚੰਮ ਨਹੀਂ ਦੇਖਣਾ, ਅਸੀਂ ਚਮੜੀ ਫੜਨੀ ਹੈ ਵੀ ਇਹ ਦੁੱਧ ਵਾਲੀ ਹੈ,
ਬਿਲਕੁਲ
ਆਹੋ ਵੀ ਪਤਲੀ,
ਅਸੀਂ ਕੱਦ ਵੀ ਨਹੀਂ ਫੜਨਾ।
ਸਹੀ ਗੱਲ ਹੈ,
ਆਹ ਵੀ ਪਤਲੀ ਚਮੜੀ ਦੀ ਆ ਜਾਂ।
ਪਤਲੀ ਚਮੜੀ, ਅਸੀਂ ਮੋਟੇ ਚੰਮਾਂ ਤੋਂ ਕੀ ਕਰਾਉਣਾ।
ਆਹ ਉਹਦੇ ਦਾ ਕੀ ਕਰਾਉਣਾ, ਇਹਦਾ ਗੱਲ ਬਿਲਕੁਲ ਜਾਇਜ਼ ਆ।
ਬਿਲਕੁਲ। ਨਾ ਨਾ ਬਰੀਕ,
ਆ ਮੋਟੇ ਜੰਮ ਵਾਲੀਆਂ ਤਾਂ ਬਥੇਰੀਆਂ ਤੁਰੀਆਂ ਫਿਰਦੀਆਂ ਐ।
ਬਿਲਕੁਲ ਜੀ, ਬਿਲਕੁਲ
ਕਹਿੰਦਾ ਪਸ਼ੂਆਂ ਦੇ ਹੱਡ ਵਿਕਦੇ, ਬੰਦਿਆ ਕੰਮ ਨਾ ਕਿਸੇ ਤੇਰਾ ਚੰਮ ਆਇਆ,
ਹੂੰ
ਸਹੀ ਗੱਲ ਹੈ ਜੀ,
ਸਾਡਾ ਕਿਸੇ ਕੰਮ ਚੰਮ ਨਹੀਂ ਆਉਣਾ। ਪਸ਼ੂਆਂ ਦੇ ਹੱਡ ਵਿਕਦੇ, ਤੇਰਾ ਕੰਮ ਨਹੀਂ ਕਿਸੇ ਉਹ ਚੰਮ ਆਉਣਾ,
ਬਿਲਕੁਲ।
ਸਹੀ ਗੱਲ ਹੈ ਜੀ।
ਕੰਮ ਸਾਡਾ ਨਹੀਂ ਕਿਸੇ ਕੰਮ ਆਉਂਦਾ ਚੰਮ। ਤੇ ਬਾਈ ਬਹੁਤੀਆਂ ਗੱਲਾਂ ਨਾ ਕਰਦੇ ਹੋਈ ਇੱਕ ਬੱਕਰੀ ਲਾਲ ਲੈ ਕੇ ਆ ਉੱਚੇ ਮੱਥੇ ਵਾਲੀ, ਮੇਰੀ ਨਿਗਾਹ ਆ ਗਈ। ਊਂ ਤਾਂ ਬਾਈ ਸੋਨੂੰ ਵੀ ਸਟਾਰ ਹੈ, ਪਰ ਮੈਂ ਦਿਖਾਉਣੀ ਜ਼ਰੂਰੀ ਹੈ।
ਲਓ ਜੀ,
ਕਿਉਂ ਮੇਰੀ ਸੋਨੂ ਨੇ ਕਦੇ ਮਾੜੀ ਨਹੀਂ ਕਰੀ, ਬਚਾਉਂਦਾ ਰਿਹਾ ਵੀ ਤੇਰੇ ਨਾਲ ਖੜੇ ਆ, ਡਰੀ ਨਾ ਰਾਜੂ।
ਆਪਾਂ ਯਾਰ ਕਦੇ ਕਿਸੇ ਦੀ ਮਾੜੀ ਕਰਦੇ ਨਹੀਂ ਬਾਈ,
ਕਰਨ ਵਾਲਾ ਕਰ ਵੀ ਗਿਆ, ਵੀਡੀਓ 'ਚ ਵੀ ਕਹਿਣਾ ਡਰਦਾ ਨਹੀਂ, ਕਰਨ ਵਾਲਾ ਕਰ ਵੀ ਗਿਆ, ਪਰ ਮੈਂ ਹੁਣ ਕੁਛ ਨਹੀਂ ਕਹਿੰਦਾ, ਬਸ ਅੱਜ ਛੱਡਤਾ, ਉਹ ਟਾਈਮ ਚਲਿਆ ਗਿਆ।
ਕੋਈ ਗੱਲ ਨਹੀਂ, ਕੋਈ ਗੱਲ ਕਿਉਂ ਆਪ ਹੀ ਰੱਬ ਮਾਰ ਦਿੰਦਾ।
ਹਾਂ, ਮਾਰੇ ਨਾ ਕਰਤਾਰਪੁਰੇ, ਕਿਸੇ ਦੇ ਮਾਰਿਆ ਨਾ ਰਾਜੂ ਮਰਦਾ।
ਬਿਲਕੁਲ
ਬਹੁਤ ਬਹੁਤ ਧੰਨਵਾਦ, ਦੁਆ ਸਲਾਮ ਰਾਜੂ ਦੀ, ਇਹਦੀਆਂ ਸੋਨੂ ਦੀਆਂ ਬੱਕਰੀਆਂ ਨੂੰ ਵੀ ਅੱਜ ਪੂਰੀ ਓਕੇ ਦੀ ਰਿਪੋਰਟ ਸੋਨੂ ਲੈ ਕੇ ਆਇਆ। ਜਿਵੇਂ ਸਿਆਲ ਬੱਕਰੀਆਂ ਕੱਢ ਕੇ ਹਟੀਆਂ ਨੇ, ਇੱਕ ਵੀ ਬੱਕਰੀ ਕੋਈ ਵੀ ਲਿੱਸੀ ਕਹਿਣ ਨੂੰ ਥੋਂ ਨਹੀਂ।
ਸੱਜਰ ਸੂਈਆਂ ਹੋਈਆਂ ਬੱਕੀਆਂ ਵੀਰੇ ਆਪਣੀਆਂ।
ਮੋਰ ਤੋਂ ਲੈ ਕੇ ਛੇਕੜ ਤੱਕ, ਮੂਹਰੋਂ ਲੈ ਕੇ ਪਿੱਛੇ ਤੱਕ ਤੁਰਦੀ ਟੰਡੀ ਐਨ ਵਧੀਆ ਕਰਾਉਂਦੀ ਹੈ ਝੰਡੀ।
ਧੰਨਵਾਦ।
ਧੰਨਵਾਦ ਸੋਨੂ ਗੋਟ ਫਾਰਮ, ਆਪਣਾ ਰੰਗਲਾ ਪੰਜਾਬ, ਪਿੰਡ ਭਸੌੜ, ਜ਼ਿਲ੍ਹਾ ਸੰਗਰੂਰ, ਤੇ ਮੇਰਾ ਨਹੀਂ ਕੋਈ ਕਸੂਰ।
ਬਿਲਕੁਲ
ਤੇ ਹੁਣ ਇੱਕ ਤਿੰਨ ਚਾਰ ਬੱਕਰੀਆਂ ਲਿਆ ਕੇ ਬਹੁਤੀਆਂ ਗੱਲਾਂ ਨਾ ਕਰੀਏ, ਫੋਟੋ ਲਾ ਲਓ।
ਠੀਕ ਹੈ ਜੀ।
ਨੌ ਤਾਂ ਬਾਈ ਦਾ ਉਹੀ ਚੱਲਦਾ, ਜਿਨ੍ਹਾਂ ਨੇ ਕਿ ਜੰਮੂ ਕਸ਼ਮੀਰ ਮੇਮਨੇ ਭੇਜਤੇ ਤੇ ਆਸਟ੍ਰੇਲੀਆ ਵੀ ਬੱਕਰੀਆਂ ਪਹੁੰਚਾਤੀਆਂ। ਮੇਰੇ ਬਾਈ ਨੇ ਦੋ ਕੁ ਬੱਕਰੇ ਤੇ ਬੱਕਰੀਆਂ ਇਹਨੇ ਆਪਣੇ ਦੁਬਈ ਵੀ ਪਹੁੰਚਾਈਆਂ ਨੇ ਸੇਖਾਂ ਲਵੇ। ਪਤਾ ਮੈਨੂੰ ਸਾਰਾ ਲੱਗ ਜਾਂਦਾ, ਚਾਹੇ ਜਮੀ ਨਾ ਦੱਸੇ ਵੀ ਅੱਜ ਸੋਨੂੰ ਕੀ ਕਰ ਰਿਹਾ ਜਲੰਧਰ ਦੇ ਸਟੇਸ਼ਨ ਤੇ। ਮੈਨੂੰ ਘਰੇ ਬੈਠੇ ਨੂੰ ਵੀਡੀਓ ਜਦੇ ਪਾਉਂਦਾ ਸਾਡੇ ਮੁੰਡੇ ਜੀ ਨੂੰ, ਇਹ ਮੈਨੂੰ ਦੱਸਦਾ ਨਹੀਂ।
ਉਹ ਵੀਰੇ ਬਾਹਲੀ ਹਵਾ ਹਵਾ ਮਾਰਨ ਦਾ ਕੋਈ ਫਾਇਦਾ ਨਹੀਂ, ਜਿਹੜਾ ਕੰਮ ਵਧੀਆ ਤਰੀਕੇ ਨਾਲ ਹੋ ਜਾਣਾ ਉਹ ਵਧੀਆ ਹੁੰਦਾ।
ਜੇ ਆਪਾਂ ਰਾਜੂ ਰੋਜ਼ ਇਹ ਕਹੀ ਜਾਈ ਐਂ ਕਰਦੇ ਐਂ ਕਰਦੇ, ਤਾਂ ਮਾਲਕ ਨੇ ਆਪੇ ਅਗਲੇ
ਸਹੀ ਕਿ ਨਹੀਂ? ਜੇ ਆਪਾਂ ਲੋਕਾਂ ਨੂੰ ਕਰੀਏ
ਇੱਧਰ ਪਿੱਛੇ ਆ ਰਾਂਝਾ, ਰਾਂਝਾ ਪਿੱਛੇ ਆ ਰਾਂਝਾ।
ਕੀ ਲਵਾਂਗੇ।
ਇਹ ਸਾਡਾ ਰਾਂਝਾ ਦਿਲ ਕਰਦਾ ਰੋਜ਼ ਸੋਨੂ ਦੇ ਨਾਲ ਸਾਂਝਾ, ਫੇਰ ਦਾ ਤੜਕੀ ਉੱਠ ਕੇ ਬਾੜੇ ਦੇ ਵਿੱਚ ਮਾਂਜਾ,
ਬਿਲਕੁਲ ਜੀ, ਬਿਲਕੁਲ ਜੀ,
ਭਰਦਾ ਦੁੱਧ ਬੱਕਰੀਆਂ ਦਾ ਭਾਂਡਾ।
ਬਿਲਕੁਲ ਜੀ।
ਆ ਜਾ ਬਈ ਵੀਡੀਓ ਕਰਾ ਦੋ ਕੁ ਬੱਕਰੀਆਂ ਫੜ ਕੇ, ਵੱਡੀਆਂ ਭਾਰੀ ਪਰਿਵਾਰਾਂ ਦਾ, ਸਾਰਿਆਂ ਦਾ, ਬਾਈਆਂ ਦਾ।
ਉਹ ਮੱਖੀ ਚੀਨੀ ਲੈ ਕੇ ਬੱਟ ਫੜ ਕੇ ਉਧਰ ਹੀ ਕੱਢ ਕੇ ਮੱਖੀ ਚੀਨੀ ਲੈ ਕੇ, ਉਹ ਮੱਖੀ ਚੀਨੀ ਫੜ ਕੇ ਲੱਗੀ ਮੈਂ,
ਹਾਂ ਆਓ ਉਰੇ ਲਿਆ ਬਾਈ, ਇੱਕ ਬਾਂਡੇ ਲਾਓ, ਬੜੀ ਬੱਕਰੀ ਲੈ ਕੇ ਆ, ਬੜੀ ਇੱਥੇ ਲਾ, ਇੱਥੇ ਇੱਥੇ ਫੜੋ ਮੁੰਡੇ, ਐ ਲਾਓ।
ਉਹ ਮੱਖੀ ਚੀਨੀ ਲੈ ਕੇ ਕੱਢ ਕੇ।
ਦਿਖਾਉਂਦੇ ਤੈਨੂੰ ਉਹ ਪੱਟ ਮੱਖੀ ਜੀ ਨਹੀਂ ਦਿਖਾਉਂਦੇ, ਅਗਲੇ ਕਹਿੰਦੇ ਵੀ ਰੰਗ ਆਉਂਦਾ ਨਹੀਂ, ਰੰਗ ਵਾਲਾ ਦਿਖਾਉਂਦੇ ਆਪਾਂ ਵੀ ਰੰਗ ਵੀ ਆਉਂਦਾ।
ਹੈਂ ਉਹ ਰੰਗ ਆਉਂਦਾ, ਇੱਥੇ ਲਾ ਬਾਂਡੇ, ਖੜਾ ਵੀਡੀਓ ਬਣਾਵਾਂਗੇ ਇਹਦੀ। ਪਿੱਛੇ ਨੂੰ ਹਟ ਬਲੇਤੀ, ਪੂਰਾ ਕਰ ਬੱਕਰੀ ਨੂੰ।
ਕੋਈ ਨਹੀਂ, ਖੜ
ਆ ਬੱਕਰੀ ਲੈ ਰਾਂਝਾ, ਰਾਂਝਾ ਉੱਥੇ ਲਾ, ਉੱਥੇ ਲਾ, ਪਿੱਛੇ ਬੈਕ ਇਹਦੇ ਪਿੱਛੇ ਬੈਕ ਰਹਿ, ਬੈਕ ਖਾੜਾ ਖੁੱਲਾ ਹੀ ਹੈ।
ਪਿੱਛੇ ਲਾ ਦੇ, ਕੋਈ ਨਹੀਂ ਪਿੱਛੇ ਲਾ ਦੇ। ਆ ਲਿਆ ਮੇਮਣੀ ਉਰੇ, ਆ ਮੇਮਣੀ ਦੇਖੋ ਜੀ, ਇਹ ਆਪਣੇ ਪੂਰੇ ਬੱਕਰੇ ਦੀ
ਆਹ ਦੇਖ
ਆਹ ਦੇਖੋ ਜੀ, ਪਿੱਛੋਂ ਕਰਾ ਦੂੰਗਾ ਕੱਲੀ ਦੀ।
ਪੱਠ ਆ। ਛੱਡ ਉਹਨੇ ਤਾਂ ਫੜਾ ਇੱਧਰ ਦੀ, ਛੱਡ ਦੇ ਪੂਰੇ, ਛੱਡ ਦੇ,
ਆਹ ਦੇਖੋ ਸੋਨੂ ਪਸੌੜੀਏ ਦੀ ਮੱਖੀ ਚੀਨੀ, ਜਿਹਨੂੰ ਕਿ ਕਹਿੰਦੇ ਨੇ ਬਰੀਡ।
ਪਿੱਛੇ ਨੂੰ ਕਰੀ,
ਆਹ ਦੇਖ ਸਕਦੇ ਹੋ ਉੱਚਾ ਮੱਥਾ, ਪੂਰਾ ਵਧੀਆ ਨੱਕ ਨਕੌੜ ਐ ਮੁੜਿਆ ਹੈ। ਸਨੌਰੀ ਕਹਾੜੇ ਚੋਂ, ਸਨੌਰੀ ਕਹਾੜੇ ਕਿਸੇ ਨੇ ਦੇਖੀ ਨਹੀਂ ਹੋਣੇ, ਪਰ ਜਾਦੂ ਵਾਲਾ ਖੇੜਾ ਮਿਲ ਲਵੇ ਮਿੰਟ ਚ ਦੇਖਿਆ ਹੋਊ। ਉਹਨੇ ਦੇਖਿਆ, ਐ ਦੇਖਿਆ ਡਾਕਟਰ ਸਨੌਰੀ ਕਹਾੜਾ। ਹਾਂ ਹਾਂ ਓਕੇ, ਉਹਨੇ ਦੇਖਿਆ ਬਈ, ਉਹਨੇ ਦੇਖਿਆ ਸਨੌਰੀ ਕਹਾੜਾ।
ਕੰਨ ਛੱਡ,
ਹਾਂ ਮੈਂ ਇੱਕਦਮ ਦੇਖਿਆ, ਖਰੀਦ ਰਿਹਾ ਸੀ ਇਹ, ਉਹਦੇ ਵਰਗਾ ਇਹਦਾ ਨੱਕ ਹੈ ਬਾਈ। ਤੇ ਇਹਨੂੰ ਛੱਡ ਦੇ, ਬਹੁਤ ਵਧੀਆ ਕੁਆਲਿਟੀ ਪਾਕਿਸਤਾਨੀ ਬਰੀਡ ਹੈ ਇਹ।
ਛੱਡ ਦੇ, ਛੱਡ ਦੇ,
ਸੋਨੂ ਲਵੇ ਪਸੌੜੀਏ ਲਵੇ। ਲੈ ਵੀ ਆਹ ਬੱਕਰੀਆਂ ਦੀ ਫੋਟੋ ਲਾ ਦਿਓ ਸਾਡੀ, ਧੰਨਵਾਦ ਕਰੀਏ ਫਿਰ ਇਹਨਾਂ ਦਾ। ਬਾਈ ਗੱਲ ਨਾ ਘੋਟ, ਬੱਕਰੀ ਦੀਪੂਗੀ ਤਾਂ ਬਣਾ ਕੇ ਸਾਡੀ ਫੋਟੋ ਲਾ ਦੀ ਮੂਹਰੇ, ਤੇ ਚੰਗੀਆਂ ਵੀਡੀਓ ਇੱਕ ਦੋ ਦਿਨਾਂ ਚ ਪਾ ਦੀ, ਸਾਹ ਬਣਾ ਬਸ ਕੱਟ ਵੱਢ ਕੇ ਵਧੀਆ ਬਣਾ ਕੇ ਸ਼ਾਟ ਮਾਰ ਲਾ ਸਾਰੇ ਬਾਈਆਂ ਦੀ ਵਿੱਚ ਵੀਡੀਓ ਬਣਾ ਲਾ ਮੁੰਡਿਆਂ ਦੀ, ਸਾਰਿਆਂ ਦੀ ਫੋਟੋ ਹੋਣੀ ਚਾਹੀਦੀ ਹੈ,
ਛੱਡ। ਬਿਲਕੁਲ ਬਿਲਕੁਲ, ਧੰਨਵਾਦ ਜੀ,
ਕੋਈ ਕੱਚਾ ਨਾ ਰਹਿ ਜੇ।
ਕੋਈ ਨਾ ਰਹਿ ਜੇ, ਉੱਥੇ ਤੱਕ ਵੀਡੀਓ ਬਣਾ।
ਵਾਂਝਾ।
ਬਾਜੀ ਸਾਡੇ ਮਨ ਦੀ ਰੀਝ ਪੂਰੀ ਹੋ ਗਈ। ਮੁੰਡਾ ਕਹਿੰਦਾ ਸੋਨੂ ਕੀ ਵੀਡੀਓ ਇੱਕ ਜ਼ਰੂਰ ਬਣਾ ਕੇ ਜਾਣੀ ਹੈ ਮੈਂ, ਬਸ ਜਾਣੇ ਆ ਹੁਣ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਜੀ।
ਧੰਨਵਾਦ ਜੀ ਸਾਡੇ।
ਕੋਈ ਨੀ, ਚਾਹ ਬਣਾਉਣੇ ਉਹਨੂੰ, ਚਾਹ ਬਣੀ ਪਈ ਆ।
ਅਸੀਂ ਕਹਿੰਦੇ ਤਾਂ ਰਾਤ ਨੂੰ ਗਏ ਨੇ, ਮੈਂ ਜ਼ੋਰ ਲਾ ਲਿਆ ਉਹਨਾਂ ਨੂੰ ਜਵਾਕਾਂ ਨੂੰ।
ਇਹ ਹੈ ਸਾਡਾ ਜੀ ਸੋਨੂ ਪਸੌੜੀਆ, ਜੋ ਕਿ ਸਾਡੇ ਦਾਦਾ ਜੀ ਕਾਰ ਫਕੀਰ ਪਸੌੜੀਆ, ਜਿਨ੍ਹਾਂ ਦਾ ਕਿ ਸਾਡੇ ਪਸੌੜ ਪਿੰਡ ਦੇ ਵਿੱਚ ਰੰਗਲਾ ਪੰਜਾਬ ਤੇ ਵਿੱਚ ਨਾਂ ਚੱਲਦਾ, ਤੇ ਉਹਨਾਂ ਦੀਆਂ ਦੁਆਵਾਂ ਸਲਾਮਾਂ, ਉਹਨਾਂ ਦੀ ਮਹਾਰਾਜ ਆਤਮਾ ਨੂੰ ਸਫਲ ਸੁਖੀ ਰੱਖੇ। ਅੱਜ ਵੀ ਕਿਤੇ ਉਹ ਸੁਣਦੇ ਹੋਣੇ ਕਬਰਾਂ 'ਚ ਬੈਠੇ ਵੀ ਰਾਜੂ ਬਾਈ ਮੇਰੀਆਂ ਗੱਲਾਂ ਕਰ ਰਿਹਾ।
ਬਿਲਕੁਲ ਜੀ।
ਧੰਨਵਾਦ ਜੀ ਸਾਡੇ ਸਕੂਰ ਵੀਰ ਨੂੰ। ਇਹ ਇਹਨਾਂ ਦੇ ਬੇਟਾ ਜੀ ਨੇ, ਵੱਡੇ ਨੇ ਤੇ ਉਹ ਛੋਟੇ ਨੇ, ਇਹਨਾਂ ਦਾ ਡੈਡੀ ਹੈ ਜੀ।
ਦੁਆ ਸਲਾਮ ਜੀ। ਖੁਸ਼ ਹੋ ਮਹਾਰਾਜ?
ਬਹੁਤ ਚਾਹ ਪੀ।